ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਬਿਲਕੁਲ ਠੀਕ ਆ। ਹਾਂਜੀ, ਅੱਜ ਆਪਾਂ ਬਣਾਉਣ ਲੱਗੇ ਹਾਂ ਸ਼ਲਗਮ ਮਟਰ ਦੀ ਸਬਜ਼ੀ। ਇਹਦੇ ਲਈ ਆਪਾਂ ਨੇ ਇਹ ਦੋ ਪਿਆਜ਼ ਆ ਜਿਹੜੇ ਮੀਡੀਅਮ ਸਾਈਜ਼ ਦੇ ਬਰੀਕ ਕੱਟ ਲਏ ਆ, ਧੋ ਲਿਆ ਇਹਨਾਂ ਨੂੰ। ਇੱਕ ਗੱਠੀ ਲਸਣ ਦੀ ਤੇ ਇੱਕ ਇੰਚ ਅਦਰਕ ਦਾ ਟੁਕੜਾ, ਇਹ ਵੀ ਬਰੀਕ ਕੱਟ ਲਿਆ। ਕਿਲੋ ਆਪਾਂ ਸ਼ਲਗਮ ਲਏ ਆ, ਇਹਨਾਂ ਨੂੰ ਵੀ ਆਪਾਂ ਕੱਟ ਲਿਆ ਆ, ਤੇ ਅੱਧਾ ਕਿਲੋ ਆਪਾਂ ਨੇ ਮਟਰ ਲਏ ਆ, ਇਹ ਆਪਾਂ ਦਾਣੇ ਜਿਹੜੇ ਆ ਕੱਢ ਲਏ ਨੇ। ਤੇ ਦੋ ਤਿੰਨ ਆਪਾਂ ਹਰੀਆਂ ਮਿਰਚਾਂ ਪਾਵਾਂਗੇ ਇਹਦੇ ਵਿੱਚ ਟੇਸਟ ਦੇ ਅਨੁਸਾਰ, ਤੇ ਇੱਕ ਪਾਵਾਂਗੇ ਆਪਾਂ ਇਹਦੇ ਵਿੱਚ ਟਮਾਟਰ। ਤੇ ਇੱਧਰ ਆਪਾਂ ਨੇ ਕੜਾਹੀ ਹੈ ਜਿਹੜੀ ਗਰਮ ਕਰ ਲਈ ਹੈ, ਧੋ ਕੇ ਚੰਗੀ ਤਰ੍ਹਾਂ, ਤੇ ਫਿਰ ਇਹਨੂੰ ਗਰਮ ਕਰ ਲਿਆ ਹੈ, ਪਾਣੀ ਇਹਦੇ ਵਿੱਚ ਲਸਕਾ ਲਿਆ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਕੜਛੀ ਸਰ੍ਹੋਂ ਦਾ ਤੇਲ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਕਰ ਲੈਣਾ ਜੀ ਗਰਮ। ਜਦ ਤਾਈਂ ਆਪਾਂ ਜਿਹੜੀਆਂ ਹਰੀਆਂ ਮਿਰਚਾਂ ਨੇ ਚਾਰ ਪੰਜ ਪਾਉਣੀਆਂ ਨੇ, ਮੈਂ ਉਹਨਾਂ ਨੂੰ ਬਰੀਕ ਕੱਟ ਲੈਣੀ ਆ, ਤੇ ਨਾਲ ਕੱਟ ਲੈਣੀ ਇੱਕ ਟਮਾਟਰ। ਲਓ ਜੀ, ਤੇਲ ਆਪਣਾ ਚੰਗੀ ਤਰ੍ਹਾਂ ਜਿਹੜਾ ਹੈਗਾ ਆ ਗਰਮ ਹੋ ਗਿਆ ਆ। ਇਹਦੇ ਚ ਪਾ ਦਾਂਗੇ ਆਪਾਂ ਪਹਿਲਾਂ ਲਸਣ ਤੇ ਅਦਰਕ। ਤੇ ਇਹਨੂੰ ਆਪਾਂ ਭੁੰਨਣਾ ਆ। ਤੇਲ ਬਾਹਲਾ ਗਰਮ ਸੀ, ਇਸ ਕਰਕੇ ਜਿਹੜਾ ਜੀਰਾ ਮੈਂ ਹਲੇ ਨਹੀਂ ਪਾਇਆ, ਹੁਣ ਪਾਉਂਗੇ ਇਹਦੇ ਵਿੱਚ ਜੀਰਾ। ਤੇ ਥੋੜੀ ਜਿਹੀ ਪਾਵਾਂਗੇ ਹਿੰਗ, ਕਿਉਂਕਿ ਅਸੀਂ ਜਿਹੜਾ ਖਾ ਹਿੰਗ ਜ਼ਰੂਰ ਪਾਉਂਦੇ ਹੈਗੇ ਸਬਜ਼ੀ ਦੇ ਵਿੱਚ, ਹਿੰਗ ਰਾਣੀ। ਇੱਕ ਚਮਚਾ ਆਪਾਂ ਪਾਤਾ ਜੀ ਇਹਦੇ ਵਿੱਚ ਜੀਰੇ ਦਾ, ਤੇ ਚੁਟਕੀ ਭਰ ਇਹਦੇ ਚ ਪਾਵਾਂਗੇ ਆਪਾਂ ਹਿੰਗ ਰਾਣੀ। ਇਹਦੇ ਨਾਲ ਜਿਹੜੀ ਬਦਹਜ਼ਮੀ ਵਗੈਰਾ ਨਾ ਸੈੱਟ ਹੋ ਜਾਂਦੀ ਹੈ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ। ਲਸਣ ਪਿਆਜ਼ ਦੇਖੋ ਲਾਲ ਹੋ ਗਿਆ ਵਾ। ਤੇ ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਪਿਆਜ਼। ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਲਸਣ ਨੂੰ ਜ਼ਿਆਦਾ ਮੈਂ ਗੋਲਡਨ ਬਰਾਊਨ ਕਰ ਦਿੱਤਾ ਤਾਂ ਕਿ ਇਹਦੇ ਵਿੱਚ ਸਬਜ਼ੀ 'ਚ ਕੱਚੇਪਨ ਦਾ ਟੇਸਟ ਨਾ ਆਵੇ, ਕਿਉਂਕਿ ਜੇ ਲਸਣ ਦਾ ਇਹ ਸਬਜ਼ੀ 'ਚ ਕੱਚੇਪਨ ਦਾ ਟੇਸਟ ਆਉਂਦਾ ਨਾ ਸ਼ਲਗਮ ਮਟਰ ਦੀ ਦੇ ਵਿੱਚ, ਤਾਂ ਫਿਰ ਸਬਜ਼ੀ ਜਿਹੜੀ ਟੇਸਟੀ ਨਹੀਂ ਬਣਦੀ। ਇਸ ਕਰਕੇ ਲਸਣ ਤੇ ਅਦਰਕ ਨੂੰ ਆ ਜਿਹੜਾ ਆਪਾਂ ਪਹਿਲਾਂ ਭੁੰਨਣਾ ਆ। ਹੁਣ ਇਹ ਭੁੱਜਦੇ ਭੁੱਜਦੇ ਇਹ ਮੈਂ ਚਾਰ ਪੰਜ ਹਰੀਆਂ ਮਿਰਚਾਂ ਲਈਆਂ ਨੇ, ਇਹਨਾਂ ਨੂੰ ਮੈਂ ਬਰੀਕ ਕੱਟ ਲੈਂਦੀ ਆ। ਲਓ ਜੀ, ਆਪਾਂ ਜਿਹੜਾ ਹੈਗਾ ਗੈਸ ਸਿਮ ਕੀਤਾ ਹੋਇਆ ਵਾ ਤਾਂ ਕਿ ਇਹ ਪਿਆਜ਼ ਆ ਜਿਹੜਾ ਛੇਤੀ ਨਾ ਭੁੱਜ ਜਾਵੇ, ਕਿਉਂਕਿ ਮੇਰਾ ਟਮਾਟਰ ਵਗੈਰਾ ਕੱਟਣ ਵਾਲਾ ਵਾ। ਤੇ ਇਹ ਆਪਾਂ ਪਾਤੀਆਂ ਹਰੀਆਂ ਮਿਰਚਾਂ। ਟਮਾਟਰ ਆਪਾਂ ਨੇ ਇਹ ਧੋ ਲਿਆ, ਇਹਦੇ ਬੀਜ ਵਗੈਰਾ ਕੱਢ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਕੱਟ ਲੈਣਾ ਵਾ ਬਰੀਕ। ਇਹ ਦੇਖੋ, ਇਸ ਤਰ੍ਹਾਂ ਇਹਦੇ ਬੀਜ ਆ ਜਿਹੜੇ ਆਪਾਂ ਸਾਰੇ ਕੱਢ ਦਿੱਤੇ ਨੇ ਵਿੱਚੋਂ। ਤੇ ਇਹ ਜਿਹੜਾ ਹੈਗਾ ਆ ਛਿਲਕਾ ਹੁੰਦਾ ਜਿਹੜਾ ਪਲਪ ਹੁੰਦਾ ਇਹਦਾ, ਇਹਨੂੰ ਆਪਾਂ ਬਰੀਕ ਬਰੀਕ ਕੱਟ ਲੈਣਾ।
ਗੈਸ ਆ ਜਿਹੜਾ ਆਪਾਂ ਹੁਣ ਇਹਨੂੰ ਹਾਈ ਕਰ ਦਿੱਤਾ ਆ ਤੇ ਪਿਆਜ਼ ਆ ਜਿਹੜੇ ਆਪਣੇ ਤਕਰੀਬਨ ਭੁੱਜ ਚੁੱਕੇ ਨੇ ਤੇ ਇਹ ਟਮਾਟਰ ਆਪਾਂ ਜਿਹੜਾ ਪਾ ਦਿਆਂਗੇ। ਬੀਜ ਇਹਦੇ ਆਪਾਂ ਤਾਂ ਕੱਢੇ ਕਿਉਂਕਿ ਨਾ ਇਹ ਬੀਜਾਂ ਦੇ ਨਾਲ ਨਾ ਪਥਰੀਆਂ ਜਿਹੜੀਆਂ ਗੁਰਦੇ ਦੀਆਂ ਜਿਹੜੀਆਂ ਪਥਰੀਆਂ ਜਾਂ ਪਿੱਤੇ ਦੀਆਂ ਪਥਰੀਆਂ ਇਹ ਬਣ ਜਾਂਦੀਆਂ ਬੀਜਾਂ ਨਾਲ, ਟਮਾਟਰਾਂ ਦੇ ਬੀਜਾਂ ਨਾਲ, ਤਾਂ ਕਰਕੇ ਆਪਾਂ ਬੀਜ ਆ ਜਿਹੜੇ ਇਹਦੇ ਕੱਢ ਦਿੱਤੇ ਨੇ। ਤੇ ਹੁਣ ਟਮਾਟਰ ਨੂੰ ਸੌਫਟ ਹੋਣ ਲਈ ਰੱਖ ਦਿਆਂਗੇ ਤੇ ਥੋੜ੍ਹਾ ਜਿਹਾ ਇਹਦੇ ਵਿੱਚ ਜਿਹੜਾ ਨਮਕ ਆ ਜਿਹੜਾ ਆਪਾਂ ਜਿੰਨਾ ਵੀ ਪਾਉਣਾ ਆ ਇੱਥੇ ਹੁਣ ਮੈਂ ਐਡ ਕਰ ਦੂੰਗੀ। ਪਹਿਲਾਂ ਮੈਂ ਤੜਕੇ 'ਚ ਨਹੀਂ ਐਡ ਕੀਤਾ, ਤੜਕਾ ਨਾਰਮਲੀ ਉਸੇ ਤਰ੍ਹਾਂ ਭੁੰਨਿਆ। ਟਮਾਟਰਾਂ ਲਈ ਉਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਜਲਦੀ ਸੌਫਟ ਹੋ ਜਾਣ ਤੇ ਆਪਾਂ ਇੱਥੇ ਜਿਹੜਾ ਨਮਕ ਪਾ ਦਿਆਂਗੇ। ਲਓ ਜੀ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ। ਟਮਾਟਰ ਆਪਾਂ ਜਿਹੜੇ ਚੰਗੀ ਤਰ੍ਹਾਂ ਸੌਫਟ ਆ ਜਿਹੜੇ ਕਰ ਲੈਣੇ ਨੇ, ਬਾਕੀ ਦੇ ਜਿਹੜੇ ਮਸਾਲੇ ਆਪਾਂ ਬਾਅਦ ਵਿੱਚ ਪਾਵਾਂਗੇ। ਲਓ ਜੀ, ਟਮਾਟਰ ਵੀ ਜਿਹੜੇ ਆਪਣੇ ਬਿਲਕੁਲ ਸੌਫਟ ਹੋ ਗਏ, ਵਿੱਚੇ ਹੀ ਆਪਾਂ ਜਿਹੜੇ ਹੈਗੇ ਮੈਸ਼ ਤੜਕੇ ਦੇ ਇਸ ਤਰ੍ਹਾਂ ਕੜਛੀ ਨਾਲ ਕਰ ਦਿੱਤੇ ਨੇ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਜਿਹੜੇ ਮਸਾਲੇ ਆ ਸਾਰੇ ਇਹਦੇ ਵਿੱਚ ਐਡ ਕਰ ਦਿਆਂਗੇ। ਥੋੜ੍ਹੀ ਜਿਹੀ ਲਾਲ ਮਿਰਚ ਪਾ ਦਿੰਨੇ, ਹਲਦੀ, ਇਹ ਹੈਗਾ ਜੀ ਗਰਮ ਮਸਾਲਾ, ਇਹ ਹੈਗਾ ਜੀ ਕਾਲੀ ਮਿਰਚ, ਤੇ ਥੋੜ੍ਹੀ ਜਿਹੀ ਇਹਦੇ 'ਚ ਪਾਉਂਦੇ ਆਪਾਂ ਕਸ਼ਮੀਰੀ ਮਿਰਚ ਤਾਂ ਕਿ ਸਬਜ਼ੀ ਦੀ ਜਿਹੜੀ ਰੰਗਤ ਆ ਥੋੜ੍ਹੀ ਜਿਹੀ ਵਧੀਆ ਆ ਜਾਵੇ। ਮੈਂ ਲੈ ਕੇ ਆਉਂਦੀ ਹਾਂ ਕਸ਼ਮੀਰੀ ਮਿਰਚ। ਲਓ ਜੀ, ਇਹਦੇ 'ਚ ਆਪਾਂ ਕਸ਼ਮੀਰੀ ਮਿਰਚ ਪਾ ਕੇ ਤੇ ਥੋੜ੍ਹਾ ਜਿਹਾ ਇਹਦੇ 'ਚ ਆਪਾਂ ਪਾਣੀ ਆ ਜਿਹੜਾ ਪਾ ਦਿੱਤਾ ਆ ਤਾਂ ਕਿ ਤੜਕਾ ਜਿਹੜਾ ਤੇਲ ਛੱਡ। ਦੇਗੀ ਮਿਰਚ ਪਾ ਕੇ, ਕਸ਼ਮੀਰੀ ਮਿਰਚ ਪਾ ਕੇ ਤੇ ਇਹਨੂੰ ਆਪਾਂ ਜਿਹੜਾ ਹੈਗਾ ਪਾਣੀ ਪਾ ਕੇ ਥੋੜ੍ਹੀ ਦੇਰ ਲਈ ਪੱਕਣ ਲਈ ਰੱਖ ਦਿੱਤਾ ਸੀਗਾ ਤਾਂ ਕਿ ਇਹ ਤੇਲ ਆ ਜਿਹੜਾ ਛੱਡ ਦੇਵੇ। ਤੇ ਹੁਣ ਜਦੋਂ ਇਹ ਤੇਲ ਛੱਡ ਦੂਗਾ ਫਿਰ ਇਹਦੇ ਵਿੱਚ ਆਪਾਂ ਮਟਰ ਤੇ ਸ਼ਲਗਮ ਪਾ ਕੇ ਚੰਗੀ ਤਰ੍ਹਾਂ ਇਹਨੂੰ ਪਕਾ ਲਵਾਂਗੇ। ਥੋੜ੍ਹਾ ਜਿਹਾ ਮੇਰਾ ਕੈਮਰਾ ਜਿਹੜਾ ਆਫ ਹੋ ਗਿਆ ਸੀਗਾ, ਮੈਨੂੰ ਪਤਾ ਨਹੀਂ ਲੱਗਿਆ, ਇਸ ਕਰਕੇ ਥੋੜ੍ਹਾ ਜਿਹਾ ਇੱਥੇ ਸਕਿੱਪ ਹੋ ਗਈ ਵੀਡੀਓ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾਉਣਾ ਹੈ ਜਦੋਂ ਤਾਈਂ ਇਹ ਤੇਲ ਆ ਜਿਹੜਾ ਚੰਗੀ ਤਰ੍ਹਾਂ ਛੱਡ ਨਹੀਂ ਦਿੰਦਾ। ਲਓ ਜੀ, ਇਹਨੇ ਤੇਲ ਆ ਜਿਹੜਾ ਆਪਣਾ ਛੱਡ ਦਿੱਤਾ ਆ ਤੇ ਹੁਣ ਇਹਦੇ ਵਿੱਚ ਆਪਾਂ ਪਾ ਦਿਆਂਗੇ ਜੀ ਇਹ ਮਟਰ, ਸਾਰੇ ਮਟਰ ਆਪਾਂ ਪਾ ਦਿਆਂਗੇ। ਤੇ ਨਾਲ ਹੀ ਪਾ ਦਿਆਂਗੇ ਆਪਾਂ ਸ਼ਲਗਮ, ਆਲੂਆਂ ਦੀ ਤਰ੍ਹਾਂ ਹੀ ਕੱਟੇ ਨੇ ਸ਼ਲਗਮ ਆਪਾਂ।
ਲਓ, ਸ਼ਲਗਮ ਮਟਰ ਆਪਾਂ ਵਿੱਚ ਪਾ ਦਿੱਤੇ ਨੇ। ਇਹਦੇ ਵਿੱਚ ਇੱਕ ਕੱਪ ਆਪਾਂ ਨੇ ਪਾਣੀ ਐਡ ਕਰ ਦਿੱਤਾ ਤੇ ਇਹਨੂੰ ਕਰ ਦਿਆਂਗੇ ਚੰਗੀ ਤਰ੍ਹਾਂ ਆਪਾਂ ਮਿਕਸ। ਸ਼ਲਗਮ ਮਟਰ ਤੜਕਾ ਮਸਾਲੇ ਜਿਹੜੇ ਤਾਂ ਕਿ ਚੰਗੀ ਤਰ੍ਹਾਂ ਅੰਦਰ ਤੱਕ ਇਹਦੇ ਸ਼ਲਗਮਾਂ ਦੇ ਤੇ ਮਟਰਾਂ ਦੇ ਚਲੇ ਜਾਣ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਹੁਣ ਇਹਦੇ ਤੇ ਆਪਾਂ ਢੱਕਣ ਦੇਵਾਂਗੇ ਲਾ ਤੇ ਇਹਨੂੰ ਪੱਕਣ ਦੇਵਾਂਗੇ ਚੰਗੀ ਤਰ੍ਹਾਂ, ਜਦੋਂ ਤਾਈਂ ਇਹਦਾ ਚੰਗੀ ਤਰ੍ਹਾਂ ਇਹ ਪੱਕ ਨਹੀਂ ਜਾਂਦੇ ਤੇ ਪਾਣੀ ਇਹਨਾਂ ਦਾ ਸੁੱਕ ਨਹੀਂ ਜਾਂਦਾ। ਜਿਹੜੀ ਆਪਣੀ ਰਿੱਝਦੀ ਨੂੰ ਹੋ ਗਿਆ ਕਾਫੀ ਜ਼ਿਆਦਾ ਟਾਈਮ, ਤੇ ਹੁਣ ਆਪਾਂ ਜਿਹੜਾ ਇਹਦੇ ਵਿੱਚ ਧਨੀਆ ਪਾ ਦਿੰਨੇ ਆ, ਨਾਲੇ ਚੈੱਕ ਕਰ ਲੈਂਦੇ ਆ ਕਿੱਦਾਂ ਦੀ ਬਣੀ ਆ ਸਬਜ਼ੀ ਆਪਣੀ। ਦੇਖੋ ਕਿੰਨੀ ਵਧੀਆ ਜਿਹੜੀ ਸਬਜ਼ੀ ਆਪਣੀ ਬਣ ਕੇ ਤਿਆਰ ਹੋਈ ਆ, ਦੇਖ ਸਕਦੇ ਹੋ। ਤੇ ਇਹਦੇ ਤੇ ਆਪਾਂ ਪਾ ਦਿੰਨੇ ਆ ਧਨੀਆ। ਤੁਸੀਂ ਚਾਹੋ ਤਾਂ ਇਹਦੇ ਤੇ ਮੇਥੀ ਵਗੈਰਾ ਵੀ ਪਾ ਸਕਦੇ ਹੋ ਇਹਦੇ ਵਿੱਚ, ਪਰ ਆਪਾਂ ਜਿਹੜਾ ਧਨੀਆ ਪਾ ਦਿੱਤਾ ਆ। ਦੇਖ ਸਕਦੇ ਹੋ ਕਿੰਨੀ ਵਧੀਆ ਜਿਹੜੀ ਸਬਜ਼ੀ ਆ ਬਣ ਕੇ ਤਿਆਰ ਹੋਈ ਆ। ਸੋ ਜੇਕਰ ਰੈਸਪੀ ਵਧੀਆ ਲੱਗੀ, ਵੀਡੀਓ ਨੂੰ Like, Share, ਕਮੈਂਟ ਜ਼ਰੂਰ ਕਰਿਓ।